Handiaya ਇੱਕ ਸੋਹਣਾ ਸ਼ਹਿਰ ਹੈ, ਜੋ ਕਿ ਬਠਿੰਡੇ ਤੇ ਬਰਨਾਲੇ ਵੱਲ ਨੂੰ ਆਉਂਦਿਆਂ ਮੈਂ ਵੇਖਣ ਪਹੁੰਚੀ ਹਾਂ, ਜਿੱਥੇ ਸਭ ਤੋਂ ਪਹਿਲਾਂ ਸ਼੍ਰੀ ਜੋਗੀ ਬਾਬਾ ਪ੍ਰੇਮਨਾਥ ਜੀ ਦਾ ਡੇਰਾ ਹੈ, ਜਿਸ ਦਾ ਪੁਰਾਣਾ ਹੋਣਾ ਸੌ ਸਾਲ ਤੋਂ ਵੀ ਉੱਪਰ ਮੰਨਿਆ ਜਾਂਦਾ ਹੈ, ਜਿਸ ਦੀ ਜਾਣਕਾਰੀ ਇੱਥੋਂ ਦੇ ਬਜ਼ੁਰਗਾਂ ਨੇ ਦਿੱਤੀ ਹੈ। ਮੈਂ ਗੁਰਦੁਆਰਾ ਅੜੀਸਰ ਸਾਹਿਬ ਪਹੁੰਚੀ ਹਾਂ ਇਸ ਤੋਂ ਬਾਅਦ, ਜਿੱਥੇ ਸਿੱਖਾਂ ਦੇ ਨੌਵੇਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਹੰਡਿਆਇਆ ਅਤੇ ਪਿੰਡ ਧੌਲਾ ਦੀ ਹੱਦ ਪਾਸ ਪਹੁੰਚੇ ਤਾਂ ਅਚਨਚੇਤ ਗੁਰੂ ਸਾਹਿਬ ਦਾ ਘੋੜਾ ਅੜੀ ਪੈ ਗਿਆ ਤੇ ਅੱਗੇ ਵੱਲ ਨਹੀਂ ਵਧ ਰਿਹਾ ਸੀ, ਕਿਉਂਕਿ ਅੱਗੇ ਤੰਬਾਕੂ ਦਾ ਖੇਤ ਸੀ। ਜਿਸ ਤੋਂ ਬਾਅਦ ਗੁਰੂ ਸਾਹਿਬ ਨੇ ਸੰਗਤ ਅੱਗੇ ਬਚਨ ਕੀਤੇ ਕਿ ਕਿਸੇ ਸਮੇਂ ਇੱਥੇ ਸ਼ਰਧਾਲੂ ਆਇਆ ਕਰਨਗੇ ਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਇਆ ਕਰਨਗੀਆਂ, ਜਿੱਥੇ ਅੱਜ ਗੁਰੂ ਘਰ ਅੜੀਸਰ ਸਾਹਿਬ ਸੁਸ਼ੋਭਿਤ ਹੈ, ਜਿੱਥੇ ਸਰਕਾਰੀ senior secondary smart school, Sardar Karam Singh memorial library ਅਤੇ ਐਜੂਕੇਸ਼ਨ ਏਡ ਟਰਸਟ ਹੈ ਤੇ ਸਰਕਾਰੀ ਪ੍ਰਾਇਮਰੀ ਸਕੂਲ ਵੀ ਮੌਜੂਦ ਹੈ। ਜਿਸ ਤੋਂ ਬਾਅਦ ਹੰਡਿਆਇਆ ਵਿੱਚ ਨਗਰ ਪੰਚਾਇਤ ਦਾ ਦਫ਼ਤਰ ਮੈਂ ਵੇਖ ਰਹੀ ਹਾਂ। ਲੋਕਾਂ ਦੀ ਰਹਿਣੀ ਸਹਿਣੀ ਵਿੱਚ ਬੇਹੱਦ ਪੁਰਾਣਾ ਘਰ ਵਜੂਦ ਰੱਖਦਾ ਹੈ, ਜਿਸ ਦੇ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਦੇ ਸਮਿਆਂ ਦੀ ਸ਼੍ਰੀ ਬਾਲਾ ਰਾਮ ਜੀ ਦੀ ਹਵੇਲੀ ਹੈ, ਜੋ ਕਿ ਹੁਣ ਬੇਹੱਦ ਖਸਤੀ ਹੋ ਢਹਿ ਚੁੱਕੀ ਹੈ। ਪੇਂਡੂ ਜਿਹਾ ਅਹਿਸਾਸ ਰੱਖਦੇ ਇੱਥੋਂ ਦੇ ਲੋਕਾਂ ਨੇ ਪਿੰਡਾਂ ਵਾਂਗ ਪੁਰਾਣੇ ਘਰ ਸਾਂਭ ਰੱਖੇ ਨੇ, ਜਿੱਥੇ ਦੂਜੀ ਪੁਰਾਣੀ ਹਵੇਲੀ ਵੀ ਮੌਜੂਦ ਹੈ। ਦੱਸਿਆ ਜਾਂਦਾ ਹੈ ਕਿ ਇਹ ਅੰਗਰੇਜ਼ਾਂ ਵੇਲੇ ਦੇ ਸਮੇਂ ਦੀ, ਯਾਨੀ ਤਿੰਨ ਸੌ ਸਾਲ ਪੁਰਾਣੀ ਹੈ। ਜਿੱਥੇ ਹੰਡਿਆਇਆ ਵਿਚਲੇ ਲੋਕਾਂ 'ਚ ਭਾਈਚਾਰਾ ਬੇਹੱਦ ਬਿਹਤਰ ਹੈ, ਜਿੱਥੇ ਬੇਸ਼ੱਕ ਮੈਂ ਇੱਥੋਂ ਦੀ ਸੱਥ ਸੁੰਨੀ ਵੇਖੀ ਹੈ, ਪਰ ਅੱਗੇ ਜਾਂਦਿਆਂ ਬਿਰਖ ਦੀ ਛਾਵੇਂ ਸਾਡੇ ਪਿੰਡਾਂ ਦੀ ਰੌਣਕ, ਸਾਡੇ ਬਜ਼ੁਰਗ ਮੈਨੂੰ ਮਿਲ ਹੀ ਗਏ ਨੇ, ਜਿਨ੍ਹਾਂ ਨੇ ਇਤਿਹਾਸ ਤੇ ਮਿਥਿਹਾਸ ਛਾਂਟਦੇ ਮੈਨੂੰ ਇੱਥੋਂ ਦੀ ਸੁਚੱਜੀ ਜਾਣਕਾਰੀ ਦਿੱਤੀ ਹੈ, ਜਿਸ ਦੇ ਵੇਰਵੇ ਲਈ ਮੈਂ ਅਗਲੀ ਵੀਡੀਓ 'ਚ ਮਿਲਾਂਗੀ। ਤੇ ਹਾਂ, ਸ਼ਹਿਰ ਮੈਨੂੰ ਸੀਬਰਡ ਐਜੂਕੇਸ਼ਨ ਨੇ ਸਪਾਂਸਰ ਕਰਿਆ, ਸੋ ਬਣੇ ਰਹੋ ਬਠਿੰਡਾ ਟਾਈਮਜ਼ ਅਫੀਸ਼ੀਅਲ ਨੂੰ ਫੋਲੋ ਕਰਕੇ।